ਤਾਂ ਪੰਜਾਬ ਦੇ ਵਿੱਚ ਸੁਨਿਆਰੇ ਦੀ ਦੁਕਾਨ ਤੇ ਇੱਕ ਵੱਡੀ ਲੁੱਟ ਹੋਈ ਹੈ। ਦੱਸਦੇ ਕਿ 5 ਲੱਖ ਦੇ ਗਹਿਣੇ ਚੁੱਕ ਕੇ ਇੱਕ ਬਦਮਾਸ਼ ਚੋਰ ਜਿਹੜਾ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਸੀਸੀਟੀਵੀ ਵੀਡੀਓਜ਼ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਬੰਦਾ ਜਿਹੜਾ ਕਿ SHOP ਦੇ ਅੰਦਰ ਆਉਂਦਾ ਹੈ ਔਰ ਜਿਵੇਂ ਹੀ ਸੁਨਿਆਰਾ ਉਸ ਨੂੰ ਕੁਝ ਦਿਖਾ ਰਿਹਾ ਹੁੰਦਾ ਹੈ, ਦਰਅਸਲ ਉਸ ਬੰਦੇ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਨੂੰ ਮੁੰਦਰੀਆਂ ਦਿਖਾਈਆਂ ਜਾਣ ਤੇ ਉਹ ਮੁੰਦਰੀਆਂ ਜਦੋਂ ਬਾਕਸ ਮੁੰਦਰੀਆਂ ਵਾਲਾ ਉਸ ਦੇ ਅੱਗੇ ਸੁਨਿਆਰਾ ਰੱਖਦਾ ਹੈ ਤਾਂ ਇੱਕ ਇੱਕ ਕਰਕੇ ਉਸ ਨੂੰ ਪਾਉਣ ਦੀ ਜਿਹੜੀ ਟਰਾਈ ਕਰਦਾ ਔਰ ਉਸ ਨੂੰ ਹੋਰ ਬਾਕਸ ਦਿਖਾਉਣ ਦੇ ਲਈ ਕਹਿੰਦਾ। ਜਿਵੇਂ ਹੀ ਸੁਨਿਆਰਾ ਨਵਾਂ ਬਾਕਸ ਚੁੱਕਣ ਦੇ ਲਈ ਉੱਥੋਂ ਆਪਣੀ ਨਿਗਾਹ ਘੁਮਾਉਂਦਾ ਹੈ ਤਾਂ ਉਸ ਤੋਂ ਬਾਅਦ ਉਹ ਚੋਰ ਜਿਹੜਾ ਬਦਮਾਸ਼ ਹੈ ਮੁੰਦਰੀਆਂ ਦਾ ਬਾਕਸ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਉਸ ਦੇ ਨਾਲ ਦੋ ਮਹਿਲਾਵਾਂ ਵੀ ਸਨ, ਹਾਲਾਂਕਿ ਉਹ ਵੱਖਰੀਆਂ ਵੱਖਰੀਆਂ ਆਈਆਂ ਸਨ ਤੇ ਜਿਵੇਂ ਹੀ ਉਹ ਮੁੰਦਰੀਆਂ ਵਾਲਾ ਡੱਬਾ ਲੈ ਕੇ ਬਾਹਰ ਜਾਂਦਾ ਹੈ, ਬਾਹਰ ਇੱਕ ਕਰੇਟਾ ਗੱਡੀ ਖੜੀ ਹੁੰਦੀ ਹੈ ਜਿਸ ਦੇ ਵਿੱਚ ਬੈਠ ਕੇ ਉਹ ਉੱਥੋਂ ਫਰਾਰ ਹੋ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਕਿ ਸ਼ੋਰੂਮ ਦੇ ਜੋ ਮਾਲਕ ਸੀ, ਸੁਨਿਆਰਾ ਸੀ, ਉਸ ਦੇ ਵੱਲੋਂ ਰੋਲਾ ਪਾਇਆ ਜਾਂਦਾ ਹੈ। ਹਾਲਾਂਕਿ ਲੋਕ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਲੇਕਿਨ ਉਹ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਸੀਸੀਟੀਵੀ ਵੀਡੀਓਜ਼ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਸ਼ਾਤਰ ਜਿਹੜਾ ਚੋਰ ਬਣ ਕੇ ਦਿਨ ਦਿਹਾੜੇ ਸੁਨਿਆਰੇ ਦੀ ਦੁਕਾਨ ਤੋਂ ਵੱਡੀ ਲੁੱਟ ਕਰ ਜਾਂਦਾ ਹੈ। ਲੁਧਿਆਣੇ ਦਾ ਮਾਮਲਾ ਦੱਸਿਆ ਜਾ ਰਿਹਾ ਔਰ 5 ਤੋਂ 6 ਲੱਖ ਦੀ ਜਿਹੜੀ ਇਹ ਚੋਰੀ ਕੀਤੀ ਗਈ ਹੈ। ਤਾਂ ਸਮਰਾਲਾ ਸ਼ਹਿਰ ਦੇ ਖੰਨਾ ਰੋਡ ਤੇ ਬੰਧਨ ਜੁਐਲਰਸ ਨਾਮ ਦੇ ਸੁਨਿਆਰੇ ਦੀ ਦੁਕਾਨ ਤੇ ਗਾਹਕ ਬਣ ਕੇ ਆਏ ਇੱਕ ਲੁਟੇਰਾ ਸੋਨੇ ਦੀ ਮੁੰਦਰੀਆਂ ਨਾਲ ਭਰਿਆ ਇੱਕ ਡੱਬਾ ਚੁੱਕ ਕੇ ਉੱਥੋਂ ਫਰਾਰ ਹੋ ਜਾਂਦਾ ਹੈ ਤੇ ਆਪਣੀ ਕਰੇਟਾ ਗੱਡੀ ਦੇ ਵਿੱਚ ਉੱਥੇ ਬੈਠ ਕੇ ਜਿਹੜਾ ਕਿ ਉੱਥੋਂ ਫਰਾਰ ਹੁੰਦਾ ਹੈ, ਜਿਸ ਦੀ ਸੀਸੀਟੀਵੀ ਫੋਟੋ ਵੀ ਸਾਹਮਣੇ ਆਈ ਹੈ। ਤਾਂ ਮਿਲੀ ਜਾਣਕਾਰੀ ਦੇ ਮੁਤਾਬਕ ਬੀਤੀ ਸ਼ਾਮ 7:30 ਵਜੇ ਦੇ ਜਿਹੜਾ ਕਿ ਕਰੀਬ ਸੁਨਿਆਰੇ ਦੀ ਦੁਕਾਨ ਤੇ ਇੱਕ ਲੁਟੇਰਾ ਗਾਹਕ ਬਣ ਕੇ ਸੋਨੇ ਦੀ ਮੁੰਦੀਆਂ ਲੈਣ ਦੇ ਲਈ ਆਇਆ ਤੇ ਲੁਟੇਰੇ ਨੇ ਦੁਕਾਨ ਦੇ ਮਾਲਕ ਦੀਪਕ ਵਰਮਾ ਨੂੰ ਸੋਨੇ ਦੀ ਮੁੰਦਰੀਆਂ ਦਿਖਾਉਣ ਦੇ ਲਈ ਕਿਹਾ ਤੇ ਦੁਕਾਨ ਦੇ ਮਾਲਕ ਨੇ ਲੁਟੇਰੇ ਨੂੰ ਸੋਨੇ ਦੀ ਮੁੰਦਰੀਆਂ ਨਾਲ ਭਰਿਆ ਹੋਇਆ ਇੱਕ ਡੱਬਾ ਦਿਖਾਇਆ ਤੇ ਆਪਣੇ ਹੱਥ ਦੇ ਵਿੱਚੋਂ ਪਾ ਕੇ ਉਸ ਦਾ ਰੇਟ ਪੁੱਛਣ ਲੱਗ ਜਾਂਦਾ ਹੈ। ਦੁਕਾਨਦਾਰ ਨੂੰ ਹੋਰ ਮੁੰਦਰੀਆਂ ਦਿਖਾਉਣ ਦੇ ਲਈ ਕਿਹਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਕਿ ਦੁਕਾਨਦਾਰ ਦੀ ਨਿਗਾਹ ਪਰੇ ਹੁੰਦੇ ਸਾਰ ਹੀ ਲੁਟੇਰਾ ਸੋਨੇ ਦੇ ਨਾਲ ਭਰੀ ਹੋਈ ਮੁੰਦੀਆਂ ਦਾ ਜਿਹੜਾ ਡੱਬਾ ਉੱਥੋਂ ਦੁਕਾਨ ਦੇ ਵਿੱਚੋਂ ਲੈ ਕੇ ਭੱਜ ਜਾਂਦਾ ਹੈ ਤੇ ਆਪਣੀ ਬਾਹਰ ਖੜੀ ਕਰੇਟਾ ਗੱਡੀ ਦੇ ਵਿੱਚ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਦੁਕਾਨਦਾਰ ਦੇ ਭਰਾ ਰੂਪਮ ਵਰਮਾ ਨੇ ਦੱਸਿਆ ਕਿ ਡੱਬੇ ਦੇ ਵਿੱਚ 12 ਦੇ ਕਰੀਬ ਮੁੰਦਰੀਆਂ ਸਨ ਤੇ ਘਟਨਾ ਦੀ ਸੂਚਨਾ ਮਿਲਦੇ ਹੀ ਸਾਰ ਜਿਹੜਾ ਸਮਰਾਲਾ ਪੁਲਿਸ ਦੇ ਐਸਐਚਓ ਮੌਕੇ ਤੇ ਪਹੁੰਚ ਗਏ ਤੇ ਸੀਸੀਟੀਵੀ ਫੋਟੋ ਦੇਖਣ ਤੋਂ ਬਾਅਦ ਜਿਹੜਾ ਜਾਂਚ ਦੇ ਵਿੱਚ ਜੁਟ ਗਏ ਨੇ।
ਰੂਪਕ ਵਰਮਾ ਜੀ।
ਕੀ ਮਾਮਲਾ ਹੋਇਆ ਜੀ?
ਆਪਣੇ ਆਏ ਸੀ, ਕਸਟਮਰ ਬਣ ਕੇ ਆਏ ਸੀਗੇ ਜੀ, ਇਕੱਲਾ ਹੀ ਸੀਗਾ ਜੈਂਟਸ, ਤੇ ਰਿੰਗਾ ਦਿਖਾ ਦਿਓ। ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀ ਗਿਆ, ਪਾ ਕੇ ਦੇਖੀ ਗਿਆ, ਇੱਕ ਰਿੰਗ ਕੱਢੀ ਜੀ, ਇਹਦਾ ਵਜਨ ਦੇਖਿਓ। ਜਾਨੂੰ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ, ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ, ਫੋਲਡ ਕੀਤਾ, ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ।
ਇੱਕੋ ਬੰਦਾ ਸੀ ਜੀ?
ਇੱਕ ਬੰਦਾ ਸੀ ਆਪਣੇ ਕੋਲ ਅੰਦਰ, ਇੱਕੋ ਹੀ ਆਇਆ, ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ, ਕੈਮਰੇ 'ਚ ਉਹਦੀ ਫੋਟੋ ਆਈ ਆ, ਕਲੀਅਰ ਆਉਂਦਾ ਰਿੰਗਾ, ਕੋਈ ਮੂੰਹ ਨਹੀਂ ਢਕਿਆ ਸੀਗਾ, ਬੈਠਾ ਹੈ ਰਿੰਗਾ ਦੇਖਦਾ ਜਿਵੇਂ ਕਸਟਮਰ ਆਉਂਦਾ ਹੁੰਦਾ ਉਸ ਤਰ੍ਹਾਂ।
ਤੇ ਕੋਈ ਹਥਿਆਰ ਵੀ ਸੀ ਹੱਥ 'ਚ ਉਹਦੇ?
ਨਾ, ਉਹਨੇ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ।
ਨਾ ਨਾ, ਦਿਖਾਇਆ ਕੁਛ ਨਹੀਂ, ਕਸਟਮਰ ਲੈ ਕੇ ਬਸ ਇਹਦਾ ਵਜਨ ਕਰੋ, ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗੇ, ਜਦੇ ਉਹਨੇ ਡੱਬਾ ਫੋਲਡ ਕੀਤਾ।
ਫਿਰ ਵੀ ਕਿੰਨੇ ਦਾ ਨੁਕਸਾਨ ਹੋਇਆ ਅੰਦਾਜ਼ਾ?
ਦੇਖਣਾ ਪੈਣਾ ਇਹ ਰਿੰਗਾਂ ਦਾ। 12 ਰਿੰਗਾਂ ਸੀਗੀਆਂ ਜੀ, ਇੱਕ ਡੱਬੇ 'ਚ ਲੱਗਦੀ ਆ, ਪੂਰਾ ਡੱਬਾ ਹੀ ਲੈ ਗਿਆ ਜੀ ਉਹ 12 ਰਿੰਗਾਂ। ਹਾਂਜੀ।
ਕੀ ਨਾਮ ਹੈ ਤੁਹਾਡਾ?
मंजेश कुमार सर।
ਕਦੋਂ ਦੀ ਗੱਲ ਹੈ ਇਹ?
10-20 मिनट हो गए सर।
अच्छा, क्या मामला हुआ, कौन आया था?
मैंने नहीं चिन्ह सर, आए हुए थे, रिंग दिखाए हैं, रिंग लेकर भाग गए हैं। मैंने गड्डी खोली है, खोल नहीं पाए हैं, लॉक करके चारों रोड तक खरीदते चले गए हैं, तब भी भाग गए हैं।
कितनी रिंग थी?
हाँ जी।
कितनी रिंगें थी?
रिंग 9-10 थी।
उठा के भाग गए?
हाँ जी।
कितने जाने थे?
हाँ जी।
कितने जाने थे?
एक।
एक था?
हाँ जी, एक।
मोना था, सरदार था?
सरदार नहीं थे।
कुछ हथियार था उसके पास?
नहीं पता है।
कोई नहीं था?
नहीं पता सर।
ਹਾਂ ਸਰ, ਇੱਕ ਸੁਨਿਆਰੇ ਦੁਕਾਨ ਤੇ ਲੁੱਟ ਦੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਲੁੱਟਦੇ ਨਹੀਂ ਆ। ਸਾਡੇ ਜਿਹੜੇ ਬੰਧਨ ਜਿਊਲਰ ਆ ਖੰਨਾ ਰੋਡ ਤੇ ਸਮਰਾਲੇ, ਉਹਦੀ ਦੁਕਾਨ ਤੇ ਕਿਹੜਾ ਵਿਅਕਤੀ ਆ ਸਿਰੋਂ ਰੋਡਾ ਹੈ, ਕਰੇਟਾ ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਵੇਂ ਮੁੰਦਰੀਆਂ ਚੈੱਕ ਕਰਦਾ ਕਰਦਾ, ਉਹਨੂੰ 420 ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ, 3-4 ਤੋਲੇ ਮੇਰੇ ਖਿਆਲ ਸ਼ਾਇਦ ਸੀ ਉਹਦੇ ਵਿੱਚ, ਪੰਜ ਛੇ ਮੁੰਦਰੀਆਂ, ਉਹ ਲੈ ਕੇ ਜਿਹੜਾ ਭੱਜ ਗਿਆ। ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, 420, ਉਸ ਨੇਚਰ ਦਾ ਬੰਦਾ ਇਹ।
ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ PB 10 HY ਆ ਜਾਂ HA ਹੋ ਸਕਦਾ, 8503 ਪੜਿਆ ਗਿਆ ਜੀ। ਸਸਪੈਕਟਡ ਨੰਬਰ ਹੈ, ਦੇਖਦੇ ਹਾਂ ਅੱਗੇ।